ਸਟ੍ਰੈਟਜੀ ਆ ਲਾਉਣਾ ਠੀਕ ਹੈ ਠੀਕ ਹੈ ਤਗੜੇ ਹੋ ਹਾਂ ਕੋਈ ਇਹਦੀ ਗੱਲ ਨਹੀਂ ਇਹ ਬਰ ਹੋਣਾ ਹੀ ਹੁੰਦਾ ਨਹੀਂ ਉਹ ਨਹੀਂ ਕੋਈ ਗੱਲ ਹੈ ਨਹੀਂ ਨਹੀਂ ਲੈ ਲੋ ਨੰਗੇ ਨਾ ਐਸੀ ਜ਼ਬਰਦਸਤ ਮੁਕਾਬਲਾ ਸਬਰ ਨਾਲ ਕਰਨਾ ਹੈ ਇੱਕ ਨਾ ਮੈਨੂੰ ਜਿਹੜੀ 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 ਪਸੰਦ ਹੈ ਉਹ ਇਹਨੂੰ ਤੇ ਤਾਂ ਆਹ ਗੱਲ ਚੱਲ ਜੇ ਇਹਦਾ ਕੋਈ ਨਹੀਂ ਗੱਲ ਕਰਨੀ ਠੀਕ ਹੈ ਨਾ ਆ ਜ ਸਾਡੇ ਆ ਗੁਦਰੀ ਪ੍ਰਧਾਨ ਸਾਹਿਬ ਸਰਦਾਰ ਜੀ ਸਿੰਘ ਡਲੇਵਾਲ ਉਹਨਾਂ ਦਾ ਵੀ ਪਤਾ ਲੈਣ ਵਾਸਤੇ ਆ ਰਹੇ ਆ ਬਾਕੀ ਜਿੰਨਾਂ ਕਿ ਵਿਲਾਏ ਆ ਤੇ ਧੰਨਵਾਦ ਸਾਹਿਬ ਦਾ ਹੁਣ ਪਤਾ ਲੱਗ ਰਿਹਾ ਕਿਉਂਕਿ ਮੈਂ ਰਾਤ ਇਥੋਂ ਦੋ ਕਮਰੇ ਚਲੇ ਗਿਆ ਸੀ ਤੇ ਹੁਣ ਇਹਨਾਂ ਦਾ ਪਤਾ ਕਰ ਉਸ ਵਰਤ ਕੀਤੀ ਆ ਕਿ ਨਹੀਂ? ਦਲੇਵਾਨ ਸਾਹਿਬ ਨੇ ਵਰਤ ਕੀਤੀ ਕਿ ਨਹੀਂ? ਆਵੇ ਸਾਹਮਣੇ ਦੇਖ ਹਾਂ। ਇਸ ਤਰ੍ਹਾਂ ਕੀ ਹਾਲ ਹੈ ਹੁਣ? ਠੀਕ ਹੈ। ਠੀਕ ਹੈ। ਤਰਨੇ ਹੋ? ਨਹੀਂ ਤਰਨੇ। ਹਾਂ। ਕੋਈ ਇਹ ਜੀ ਗੱਲ ਨਹੀਂ। ਇਹ ਪਰ ਹੋਣਾ ਹੀ ਹੁੰਦਾ। ਨਹੀਂ ਹੋ ਨਹੀਂ ਕੋਈ ਗੱਲ। ਜੇ ਜਿਹੜਾ ਇਹ ਲੜਾਉਂਗੇ ਨਾ। ਇਹ ਜਿਹੀਆਂ ਗੱਲਾਂ ਨੇ ਦੇ ਸਾਹਮਣੇ ਕਰਨੀਆਂ ਭੈਣੇ। ਇੱਕ ਬੜੀ ਵੱਡੀ ਗੱਲ ਨਾਲ ਅਮਨ ਸਾਡੇ ਗੁਰੂ ਨੇ ਇਹ ਇਸ ਕਰੇ ਜੇਸੀ ਜ਼ਬਰਦਸਤ ਮੁਕਾਬਲਾ ਸਬਰ ਨਾਲ ਕਰਨਾ ਹੈ ਇੱਕ ਨਾ ਮੈਨੂੰ ਜਿਹੜੀ ਗੱਲ ਹੋਈ ਹੈ ਜਿਹੜੇ ਮਸਲੇ ਬਈ ਉਹ ਕੀ ਗੱਲ ਇਹਨਾਂ ਤੇ ਤਾਂ ਆਹ ਗੱਲ ਚੱਲ ਜਿੰਦੇ ਨਾ ਕੋਈ ਨਹੀਂ ਗੱਲ ਕਰਦਾ ਠੀਕ ਹੈ ਨਾ ਸਾਡੇ ਆਪ ਨੂੰ ਜਲੀ ਉਸਾਂ ਨੂੰ ਭੇਜਦੇ ਤੂੰ ਇਹ ਫੰਡ ਕਰਦੇ ਯਾਰ ਜਿਹੜੀ ਹੁੰਦੀ ਹੈ